ਕਿਸੇ ਪ੍ਰੋਗਰਾਮ ਸੀਗੇ ਅਸੀਂ, ਦੇ ਕੇ 2 ਰੁਪਏ, ਕਹਿੰਦਾ ਮਾਣਕ ਸਾਹਿਬ ਮੇਰੇ ਕਦੇ ਸਪੀਕਰ ਦੀ ਮਸ਼ਹੂਰੀ ਕਰ ਦਿਓ। ਕਹਿੰਦਾ ਕਰਦਾ ਫਿਰ। ਜਦੋਂ ਮਾਣਕ ਸਾਹਿਬ ਨੇ ਇੱਥੇ ਲਾਇਆ, ਲਾ ਕੇ ਹੇਕ ਲਾਈ, ਜੱਟਾ ਕਾਵਾਂ ਖਾਧੀ ਟਾਇਰ ਤੇ, ਪੂਰਾ ਜ਼ੋਰ ਲਾਇਆ, ਉਹ ਡੀਜ਼ਲ ਇੰਜਨ ਵਰਗੀ ਆਵਾਜ਼ ਸੀ ਉਹਨਾਂ ਦੀ, ਹੈ ਵਜੇ ਟੱਪ ਗਏ। ਤੇ ਜਦੋਂ ਲਾਇਆ ਤੇ ਮਾਣਕ ਸਾਹਿਬ ਕਹੇ ਤੇਰਾ ਪੱਤਾ ਫਟ ਗਿਆ ਭਾਈ। ਕਹਿੰਦਾ ਮੈਨੂੰ ਤਾਂ ਲੱਗਦਾ ਜੈਤੋ ਮੰਡੀ ਤੋਂ ਲਿਆਂਦਾ ਸੀ ਤੇਰਾ ਹੈ। ਤਾਂ ਕਹਿਣ ਦਾ ਮਤਲਬ ਬਿਲਕੁਲ ਸੱਚਾਈ ਹੈ, ਮਾਣਕ ਸਾਹਿਬ ਦੀ ਆਵਾਜ਼ 'ਚ ਇੰਨਾ ਕੁ ਫੋਰਸ ਸੀਗਾ, ਪੱਤਾ ਫਟ ਗਿਆ।
ਬਾਤ ਹੈ। ਅੱਛਾ, ਉਹ ਮਸ਼ਹੂਰੀ ਆਇਆ ਸੀ ਮਸ਼ਹੂਰੀ ਕਰਾਉਣ।
ਆਮ ਤਕਰੀਬਨ ਦਿਖਦਾ ਆਪਣਾ ਆਹ ਤਾਰੀ ਜੈਤੋ ਵਾਲਾ, ਤੁਸੀਂ ਆਮ ਸੁਣਿਆ ਹੋਣਾ। ਉਹਦਾ ਕੀ ਸੀ, ਆਮ ਬਹੁਤ ਗੀਤਾ ਤੁਸੀਂ ਤਾਰੀ ਦਾ ਨਾਮ ਸੁਣਿਆ ਹੋਣਾ
ਜੀ।
ਹਾਂ,
ਉਹ ਗਾਣਾ ਲਿਖਦਾ ਸੀ। ਜਿੱਥੇ ਪ੍ਰੋਗਰਾਮ ਤੇ ਜਾਣਾ ਉਹਨੇ, ਸਪੀਕਰ ਉਹਦਾ ਸਭ ਤੋਂ ਟੌਪ ਦਾ ਹੁੰਦਾ ਸੀ ਆਪਣੇ ਇਸ ਏਰੀਏ ਦੇ ਵਿੱਚ। ਉਹਨੇ ਇੱਕੋ ਹੀ ਗੱਲ ਕਹਿਣੀ, ਸਦੀਕ ਸਾਹਿਬ ਮੇਰਾ ਨਾਮ ਪਾ ਦਿਓ। ਸੇਵਾ ਪਾਣੀ ਕਰਨਾ ਬੰਦੇ ਨੂੰ ਵੀ ਉਹਨਾਂ ਦਾ, ਜਿਵੇਂ ਆਓ ਭਗਤ ਕਰਦੇ ਆਪਾਂ, ਮਾਣਕ ਸਾਹਿਬ ਦੀ ਕਰਨੀ, ਦੀਦਾਰ ਸੰਧੂ ਦੀ ਕਰਨੀ, ਜੋ ਵੀ ਯਾਨੀ ਵੀ ਹਰਚਰਨ ਗਰੇਵਾਲ, ਜੋ ਵੀ ਉਸ ਟਾਈਮ ਦੇ ਕਰਤਾਰ ਵਾਲਾ ਜੀ ਹਨਾ ਸਾਰੇ, ਤੇ ਤਾਂ ਹੀ ਉਹਦਾ ਨਾਂ ਪੈਂਦਾ ਸੀ ਕਿ ਉਹ ਸਪੀਕਰ ਉਹਦਾ ਬੜਾ ਕਾਮਯਾਬ ਹੁੰਦਾ ਸੀ। ਉਹ ਸਪੀਕਰ ਉਸ ਟਾਈਮ ਬਹੁਤ ਵੱਡੀ ਗੱਲ ਸੀ। ਲੋਕਾਂ ਪਿੰਡਾਂ ਸਪੀਕਰ ਲਾਉਂਦੇ, ਸਪੀਕਰ ਹੀ ਮਨੋਰੰਜਨ ਦਾ ਸਾਧਨ ਸੀਗਾ। ਤੇ ਸਪੀਕਰ ਵਾਲੇ ਦੀ ਹੁਣ ਮੈਂ ਕੀ ਕਹਾਂ ਵੀ ਅੱਜ ਕੱਲ੍ਹ ਤਾਂ ਕੰਬਾਈਨ ਵਾਲੇ ਦੀ ਟੌਰ ਉਨੀ ਨਹੀਂ ਝੋਨੇ ਦੇ ਸੀਜ਼ਨ ਵਿੱਚ ਜਿੰਨੀ ਉਦੋਂ ਸਪੀਕਰ ਵਾਲੇ ਦੀ ਹੁੰਦੀ।
ਉਹਦੀ ਸਪੀਕਰ ਵਾਲੇ ਦੀ ਹੁੰਦੀ ਸੀ।
ਬਿਲਕੁਲ।
ਹੂੰ। ਅੱਛਾ ਮਾਨ, ਇੱਕ ਚੀਜ਼ ਦੱਸਿਓ, ਜਿਵੇਂ ਹੁਣ ਕਿਉਂਕਿ ਮੈਂ ਕਿਤੇ ਸੁਣ ਰਿਹਾ ਸੀ ਮਾਣਕ ਸਾਹਿਬ ਨੂੰ ਕਹਿੰਦੇ ਜਿਵੇਂ ਕੋਈ ਵਾਰੀ ਕੋਈ ਪੀਤੀ ਪੂਤੀ ਵਾਲਾ ਵਿਆਹ ਦੇ ਵਿੱਚ ਤੰਗ ਤੁੰਗ ਕਰਨ ਲੱਗ ਜਾਂਦੇ, ਕਹਿੰਦੇ ਟਿਕਾਉਣ ਦੀ ਬੜੀ ਜਾਂਚ ਹੁੰਦੀ ਸੀ, ਤਾਂ ਤੋਂ ਹੀ ਟਿਕਾ ਦਿੰਦੇ ਹੁੰਦੇ ਸੀ।
ਇਹ ਤਾਂ ਆਮ ਹੀ ਹੋਇਆ। ਜਦੋਂ ਕਈ ਇੱਕ ਵਾਰੀ ਮੈਨੂੰ ਯਾਦ ਹੈ, ਮਾਣਕ ਸਾਹਿਬ ਨੇ ਵਾਰ ਬਾਬਾ ਬੰਦਾ ਬਹਾਦਰ ਲਾਈ,
ਠੀਕ ਹੈ ਜੀ।
ਇੱਕ ਖਾਲਸਾ ਬੰਦਾ ਖੜਾ ਹੋ ਕੇ ਨੱਚਣ ਲੱਗ ਗਿਆ। ਹੋ ਸਕਦਾ ਕੋਈ ਨਸ਼ਾ ਪੱਤਾ ਕੀਤਾ ਹੋਵੇ ਕਿ ਕੋਈ ਸੀਗਾ। ਤੇ ਮਾਣਕ ਸਾਹਿਬ ਨੂੰ ਕਹਿੰਦੇ ਵੀ ਪਹਿਲਾਂ ਤਾਂ ਮਾਣਕ ਸਾਹਿਬ ਨੇ ਉਹਨੂੰ ਰੋਕਿਆ, ਨਹੀਂ ਰੁਕਿਆ, ਰੁਕਣ ਤੋਂ ਚਲੋ ਨਹੀਂ ਰੁਕਿਆ। ਜਦੋਂ ਮਾਣਕ ਸਾਹਿਬ ਵਾਰ ਬਾਬਾ ਬੰਦਾ ਬਹਾਦਰ ਸਾਰੀ ਗਾ ਕੇ ਆ ਗਏ, ਹਟ ਗਏ, ਉਹਨੂੰ ਕਹਿੰਦੇ ਖਾਲਸਾ ਜੀ ਆਓ ਉਰੇ। ਉਹਨੂੰ ਕਹਿੰਦਾ ਪਤੰਦਰਾ ਮੈਂ ਤਾਂ ਗਵਈਆ, ਤੂੰ ਦਸਵੇਂ ਪਾਤਸ਼ਾਹ ਸਿੰਘ ਹੋ ਕੇ ਮੇਰੇ ਮੂਹਰੇ ਕਿਉਂ ਨੱਚੀ ਜਾਂਦਾ? ਤੂੰ ਰੜੇ ਮੈਦਾਨ ਨੱਚ, ਤੂੰ ਗੁਰੂ ਦੀ ਆਗਿਆ 'ਚ ਨੱਚ, ਮੇਰੇ ਮੂਹਰੇ ਕਿਉਂ ਨੱਚਦਾ? ਕਹਿਣ ਦਾ ਮਤਲਬ ਮਾਣਕ ਸਾਹਿਬ ਦੇ ਇਹੋ ਜਿਹੇ ਵੀ ਮਤਲਬ ਖਿਆਲਾਤ ਸੀਗੇ ਵੀ ਸਿੰਘ ਨੱਚੇ ਤਾਂ ਰੜੇ ਮੈਦਾਨ ਨੱਚੇ, ਮੇਰੇ ਇੱਕ ਗਵਈਏ ਮੂਹਰੇ ਨਾ ਨੱਚੇ। ਆਹ ਗੱਲਾਂ ਵੀ ਸੀਗੀਆਂ ਮਾਣਕ ਸਾਹਿਬ ਦੇ ਵਿੱਚ।
ਬੜੀ ਖੂਬਸੂਰਤੀ ਸੀ।
ਮਾਣਕ ਸਾਹਿਬ ਨੇ ਦੇਖੋ ਜੇ ਆਪਾਂ ਗੱਲ ਕਰੀਏ ਮੀਰ ਆਲਮ ਪਰਿਵਾਰ ਦੇ ਵਿੱਚ ਪੈਦਾ ਹੋ ਕੇ, ਨਹੀਂ ਬੰਦਾ ਕਹਿੰਦਾ ਵੀ ਆਪਾਂ ਆਪਦੇ ਜੋ ਜਿਹਨੂੰ ਮੰਨਦੇ ਆਏ ਢੋਲ ਵਜਾ ਕੇ ਹਨਾ ਵੀ ਆਪਾਂ ਉਹਨਾਂ ਦੇ ਗੀਤ ਗਾਈਏ, ਪਰ ਜਿੱਥੋਂ ਕਿ ਮੇਰਾ ਮੰਨਣਾ ਜੇ ਆਪਾਂ ਸਾਰੀਆਂ ਕੈਸਟਾਂ ਚੱਕੀਏ, ਕੁਲਦੀਪ ਮਾਣਕ ਜੀ ਨੇ ਸਿੱਖ ਇਤਿਹਾਸ ਸਭ ਤੋਂ ਜ਼ਿਆਦਾ ਗਾਇਆ।
ਹੂੰ।
ਪਰ ਮੀਰ ਆਲਮਾਂ ਦਾ ਸੰਬੰਧ ਵੀ ਤਾਂ ਸਿੱਖ ਇਤਿਹਾਸ ਨਾਲ ਬਹੁਤ ਡੂੰਘਾ ਹੈ।
ਨਹੀਂ ਬਾਕੀਆਂ ਦਾ ਵੀ ਹੈਗਾ, ਮੀਰ ਆਲਮ ਕਿਹੜਾ ਨਹੀਂ ਗਾਉਂਦਾ, ਕਿੰਨੇ ਕਿੰਨੇ ਗਾਉਂਦੇ ਆ, ਤੇ ਪਰ ਉਹਨਾਂ ਨੇ ਕਿੰਨਾ ਗਾਇਆ ਉਹਨੇ। ਮਾਣਕ ਸਾਹਿਬ ਤਾਂ ਮੈਂ ਇੱਕ ਵਾਰੀ ਮੇਰੀ ਯਾਦ ਹੈ, ਕਿਰਾ ਲੁਧਿਆਣਾ ਗਏ ਤੇ ਉਹਨਾਂ ਦੇ ਘਰ ਪ੍ਰਕਾਸ਼ ਹੁੰਦਾ ਸੀ ਉਸ ਟਾਈਮ ਉੱਪਰ, ਸਭ ਦੇ ਉੱਪਰ ਚੁਬਾਰੇ ਦੇ ਵਿੱਚ। ਉਦੋਂ ਬਾਅਦ ਤਾਂ ਸ਼ਾਇਦ ਉਹਨਾਂ ਨੇ ਕੋਈ ਅੱਗੇ ਪਿੱਛੇ ਕਰਤਾ ਆਪਣਾ, ਜਿੱਥੋਂ ਦੇਹ ਆਈ ਸੀ ਪ੍ਰਮਾਤਮਾ ਦੀ, ਗੁਰਦੁਆਰਾ ਸਾਹਿਬ ਵਾਪਸ ਕਰਤੀ ਹੋਵੇ। ਉਸ ਟਾਈਮ ਉਹਨਾਂ ਦੇ ਘਰ ਹੁੰਦੀ ਸੀ। ਦੇਖੋ ਸ਼ਾਹ ਉਹਨਾਂ ਦਾ ਕਿੰਨਾ ਸੀ ਸਿੱਖੀ ਪ੍ਰਤੀ। ਬਿਲਕੁਲ।
ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਮਾਣਕ ਸਾਹਿਬ ਵਰਗਾ ਨਾ ਕੋਈ ਹੋਇਆ ਨਾ ਕਿਸੇ ਨੇ ਹੋਣਾ, ਠੀਕ ਆ, ਉਹਨਾਂ ਦੇ ਸੁਪੁੱਤਰ ਸੀ। ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਦੇ ਹੋਣਗੇ, ਸੁਪੁੱਤਰ ਨੂੰ ਲੈ ਕੇ ਤਾਂ ਬੜੇ ਸੁਪਨੇ ਹੋਣਗੇ ਯਾਰ ਇਹ ਵੀ ਇਦਾਂ ਹੀ ਗਾਵੇ।
ਮੈਂ ਦੱਸਦਾ ਜੀ, ਮੈਂ ਓਪੇਰੇ ਵੀ ਕਾਫੀ ਲਿਖੇ ਆ। ਮਾਣਕ ਸਾਹਿਬ ਨੂੰ ਓਪੇਰੇ ਸਟਾਰਟ ਕਰਾਉਣ ਵਾਲਾ ਮੈਂ ਬੰਦਾ। ਸਭ ਤੋਂ ਪਹਿਲਾਂ ਕਿ ਵੀਰ ਹੁੰਦੇ ਰੱਬ ਵਰਗੇ ਮੇਰੇ, ਮੈਂ ਤਾਂ ਆਪਦੇ ਪਰਿਵਾਰ ਦੇ ਗਾਣੇ ਲਿਖੇ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਸਿਸਟਰ ਦਾ ਵਿਆਹ ਹੋਇਆ ਤਾਂ 86 ਦੇ ਵਿੱਚ ਮਾਣਕ ਸਾਹਿਬ ਆਏ।
ਜੀ, ਹੂੰ
ਮਾਣਕ ਸਾਹਿਬ ਨੇ ਮੈਨੂੰ ਇੰਨੇ ਕਿਹਾ, ਅਲਬੇਲ ਕੋਈ ਇਦਾਂ ਦਾ ਮਾਹੌਲ ਲਿਖ ਯਾਰ, ਠੀਕ ਹੈ ਨਾ। ਤਾਂ ਵੀਰ ਹੁੰਦੇ ਰੱਬ ਵਰਗੇ ਲਿਖਿਆ ਓਪੇਰਾ ਸੀ। ਉਦੋਂ ਬਾਅਦ ਇਹ ਭੈਣ ਭਰਾ ਦਾ ਹੋ ਗਿਆ, ਬੜਾ ਪ੍ਰਵਾਨ ਕੀਤਾ ਲੋਕਾਂ ਨੇ, ਤੁਸੀਂ ਸੁਣ ਕੇ ਦੇਖੋ, ਸ਼ਾਇਦ ਸੁਣੇ ਨਹੀਂ ਹੋਣੇ।
ਹੂੰ ਜੀ ਜੀ
ਬਿਲਕੁਲ ਬਿਲਕੁਲ ਜੀ।
ਉਦੋਂ ਬਾਅਦ ਮਾਣਕ ਸਾਹਿਬ ਮੈਨੂੰ ਕਹਿੰਦੇ ਕੋਈ ਪਿਓ ਪੁੱਤ ਦਾ ਹੋਵੇ, ਜਦੋਂ ਯੁੱਧਵੀਰ ਜਵਾਨ ਹੋ ਗਿਆ। ਇੱਕ ਆਪਣੀ ਕਹਾਵਤ ਹੈ ਵੀ ਬੱਚੇ ਦਾ ਪੈਰ ਜਦੋਂ ਪਿਓ ਦੀ ਜੁੱਤੀ 'ਚ ਪੈਣ ਲੱਗੇ, ਉਦੋਂ ਪਿਓ ਪੁੱਤ ਨਾਲੋਂ ਵੱਧ ਉਹ ਦੋਸਤ ਹੋ ਜਾਂਦੇ ਆ।
ਹੂੰ
ਫਿਰ ਉਦੋਂ ਮੈਂ ਲਿਖਿਆ ਪਿਓ ਪੁੱਤ ਦੀ ਯਾਰੀ। ਉਦੋਂ ਯੁੱਧਵੀਰ ਗਾਉਣ ਵੀ ਨਹੀਂ ਲੱਗਿਆ ਸੀਗਾ, ਤੇ ਉਹਨਾਂ ਨੂੰ ਇਹ ਸੀ ਵੀ ਮੈਂ ਆਪਦੇ ਬੱਚੇ ਨੂੰ ਲਾਂਚ ਕਰਨਾ। ਉਦੋਂ ਬਾਅਦ ਬੱਚਾ ਉਹਦਾ ਲਾਂਚ ਹੋਇਆ ਤੇ ਦੇਖੋ ਕਿਹੜੇ ਮੁਕਾਮ ਤੱਕ ਪਹੁੰਚ ਗਿਆ। ਪਰ ਕਈ ਵਿਧੀ ਦੇ ਵਿਧਾਨ ਹੁੰਦੇ ਨੇ, ਹਾਂ, ਉਹ ਸਾਨੂੰ ਨਹੀਂ ਪਤਾ ਹੁੰਦਾ, ਉਹ
ਉੱਤੇ।
ਹੂੰ ਪਰ ਉਹ ਚੀਜ਼ ਨੇ ਗਹਿਰੀ ਚੋਟ ਲਾਈ ਹੋਣੀ ਹੈ ਜਦੋਂ ਮਤਲਬ ਉਹਦਾ ਹੁੰਦਾ ਇਹਦਾ।
ਪਰਮਾਤਮਾ ਨੂੰ ਕੀ ਮਨਜ਼ੂਰ ਹੁੰਦਾ। ਅਸਲ ਗੱਲ ਦੱਸਾਂ ਕੀ ਹੈ ਜੀ, ਐਡਾ ਵੱਡਾ ਗਵੱਈਆ, ਗਵੱਈਏ ਚੋਂ ਗਵੱਈਆ ਉਪਜਣਾ, ਤੇ ਖਾਸ ਕਰਕੇ ਜਿਹੜੀ ਔਲਾਦ ਹੁੰਦੀ ਸਭ ਤੋਂ ਵੱਡਾ ਸਰਮਾਇਆ ਹੁੰਦਾ ਬੰਦੇ ਦਾ। ਜੇ ਔਲਾਦ ਤੇ ਸੱਟ ਵੱਜਦੀ ਹੈ ਤੇ ਬੰਦੇ ਦਾ ਪਹਿਲਾਂ ਸੱਟ ਵੱਜਦੀ ਹੈ, ਤੇ ਮਾਣਕ ਸਾਹਿਬ ਨੂੰ ਚੀਜ਼ ਲੈ ਕੇ ਬਹਿ ਗਈ।
ਅਖੀਰਲੇ ਸਮੇਂ ਦੇ ਵਿੱਚ ਮਤਲਬ ਉਹਦਾ ਕਿਵੇਂ ਦਾ ਰਿਹਾ ਮਾਣਕ ਸਾਹਿਬ ਦਾ?
ਡੈਥ ਤੋਂ ਪਹਿਲਾਂ ਗੱਲ ਸੀ ਕਿ ਮਾਣਕ ਸਾਹਿਬ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਸੀ ਸਰੀਰਕ ਤੌਰ ਤੇ, ਜਾਨ ਵੀ ਘਟ ਗਈ ਸੀ। ਤੁਸੀਂ ਆਮ ਦੇਖਿਆ ਹੋਣਾ ਜਦੋਂ ਮਾਣਕ ਸਾਹਿਬ ਐਂਡ ਤੇ ਗਾਉਂਦੇ ਹੁੰਦੇ ਸੀ, ਉਹ ਵਾਰ ਬਾਬਾ ਬੰਦਾ ਦਰ ਗਾਈ ਨਹੀਂ ਜਾਂਦੀ ਸੀ ਉਹਨਾਂ ਤੋਂ। ਉਹਨਾਂ ਦੇ ਅੰਦਰ ਉਹ ਜਜ਼ਬਾ ਉਹਨਾਂ ਹੁੰਦਾ, ਜਾਨ ਹੀ ਨਹੀਂ ਹੁੰਦੀ ਸੀ। ਜਿਵੇਂ ਮਾਣਕ ਸਾਹਿਬ ਪਹਿਲਾਂ ਬੈਗ ਪਾੜ ਦਿੰਦੇ ਕਿਸੇ ਵੇਲੇ।
ਹੂੰ
ਤਾਂ ਇੱਕ ਤਾਂ ਉਮਰ ਤੌਰ ਤੇ ਇਦਾਂ ਹੋ ਗਿਆ ਸੀ। ਇੱਕ ਜਿਹੜੀ ਸੱਟ ਹੁੰਦੀ ਹੈ ਨਾ ਜੀ, ਮੇਰੇ ਨਾਲ ਤਾਂ ਮਾਣਕ ਸਾਹਿਬ ਗੱਲਾਂ ਕਰ ਵੀ ਲੈਂਦੇ ਸੀਗੇ। ਜਿਹੜੀ ਸੱਟ ਹੁੰਦੀ ਹੈ ਪਰਿਵਾਰਕ ਤੌਰ ਤੇ ਬੰਦੇ ਦੇ ਵੱਜਦੀ ਹੈ, ਹੌਲੀ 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 ਮਾਣਕ ਸਾਹਿਬ ਉਹ ਦਿਨਾਂ 'ਚ ਆ ਕੇ ਨਾ ਥੋੜੇ ਨਰਵਸ ਸੀਗੇ। ਕੁਛ ਉਹਨਾਂ ਨੂੰ ਆਪ ਦਾ ਵਿਸ਼ਵਾਸ ਸੀਗਾ ਵੀ ਯਾਰ ਮੈਂ ਦਾਰੂ ਪੀਂਦਾ ਸੀ ਜਾਂ ਐਂ ਜਾਂ ਐਂ ਹੁੰਦਾ ਬੰਦੇ ਨੂੰ, ਜੋ ਬੰਦਾ ਲਾਸਟ ਉਮਰ 'ਚ ਆਉਂਦਾ ਨਾ, ਜੇ ਕੋਈ ਉਹ 'ਚ ਕਮੀ ਪੇਸ਼ੀ ਰਹਿੰਦੀ ਹੈ ਤਾਂ ਉਦੋਂ ਮੈਨੂੰ ਗੱਲ ਕਰਦੇ ਸੀ, ਯਾਰ ਦਾਰੂ ਮੈਂ ਛੱਡ ਤਾਂ ਦੇਵਾਂ, ਹੁਣ ਤਾਂ ਛੱਡੀ ਨਹੀਂ ਜਾਂਦੀ, ਹੁਣ ਮੇਰੇ 'ਚ ਜੇ ਮੈਂ ਗਾਉਣਾ ਮੈਥੋਂ ਇਹ ਤੋਂ ਬਿਨਾਂ ਗਾਇਆ ਨਹੀਂ ਜਾਂਦਾ, ਜੇ ਮੈਂ ਨਾ ਪੀਵਾਂ ਤਾਂ ਮੈਨੂੰ ਹਰ ਵੇਲੇ ਉਦਾਸੀ ਜਿਹੀ ਲੱਗੀ ਰਹਿੰਦੀ ਹੈ, ਮੈਨੂੰ ਇਹ ਲੱਗਦਾ ਹੋ ਕੀ ਗਿਆ।
ਜੀ ਹੂੰ
ਇਹ ਗੱਲਾਂ ਅਹਿਸਾਸ ਕਰਦੇ ਸੀ ਮਾਣਕ ਸਾਹਿਬ ਐਂਡ ਤੇ ਆ ਕੇ।
ਪੈਗ ਪਹਿਲੇ ਵਾਲਾ ਬਹੁਤ ਜ਼ਿਆਦਾ ਤਾਂ ਨਹੀਂ ਸੀ?
ਨਹੀਂ, ਮਾਣਕ ਸਾਹਿਬ ਦਾ ਕੀ ਸੀ ਜਿਹੜਾ ਚੁੱਕਾ ਮੈਂ ਦੇਖਿਆ, ਮਾਣਕ ਸਾਹਿਬ ਜਦੋਂ ਪ੍ਰੋਗਰਾਮ ਤੇ ਜਾਂਦੇ ਸੀਗੇ ਮਾਣਕ ਸਾਹਿਬ ਉੱਚਾ ਬਹੁਤ ਗਾਉਂਦੇ ਸੀ।
ਜੀ।
ਜਿੱਥੇ ਮਾਣਕ ਸਾਹਿਬ ਨੇ ਗਾਇਆ ਹਰੇਕ ਵਜੇ ਗਾਉਂਦਾ ਹੀ ਨਹੀਂ ਕੋਈ।
ਜੀ।
ਕਲਾਕਾਰ ਆਮ ਕੀ ਹੁੰਦਾ, 10 ਵਾਰੀ ਸੋਚ ਕੇ ਸੁਰ ਰਖਾਉਂਦੇ, ਆਮ ਤੁਸੀਂ ਦੇਖਿਓ ਉਹ ਵਜਾਈ ਜਾਂਦਾ। ਮਾਣਕ ਸਾਹਿਬ ਨੇ ਸ਼ੁਰੂ ਕਰ ਦੇਣਾ, ਜਾਂ ਮਾਣਕ ਸਾਹਿਬ ਨੇ ਆਮ ਦੇਖਿਆ ਐ ਉਂਗਲ ਧਰ ਦੇਣੀ ਬਾਜੇ ਤੇ ਆਪ ਹੀ ਆਈ, ਉਹ ਚਾਹੇ ਤੀਜੇ 'ਚ ਟਿੱਗੀ ਤੇ ਚਾਹੇ ਚੌਥੇ ਟਿੱਗੀ, ਉਹਨੂੰ ਨਹੀਂ ਪਤਾ ਮਾਣਕ ਸਾਹਿਬ ਨੂੰ, ਹਨਾ। ਇਹ ਚੌਥੇ ਤੇ ਉਹਨੂੰ ਵਜਾਤੀ ਤੇ ਮਾਣਕ ਸਾਹਿਬ ਚੌਥੇ ਤੇ ਕਲੀ ਗਾ ਦੇਣੀ। ਇਸ ਕਰਕੇ ਵੀ ਮਾਣਕ ਸਾਹਿਬ ਥੋੜ੍ਹਾ ਜਿਹਾ ਜਦੋਂ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਤੁਸੀਂ ਆਮ ਦੇਖਣਾ ਸਟੇਜ ਤੇ ਬੁੜਕਦੇ ਰਹਿੰਦੇ ਸੀ।
ਹੂੰ।
ਉਹਨੂੰ ਰਹਿੰਦਾ ਸੀ ਹਰ ਵੇਲੇ, ਉਹ ਜਿਵੇਂ ਸੁਭਾਅ ਸੀ ਨਾ ਉਵੇਂ ਦਾਰੂ ਨਾਲ ਉਹਨੂੰ ਅੰਦਰੋਂ ਥੋੜ੍ਹਾ ਨਸ਼ਾ ਜਿਹਾ ਮਿਲਦਾ ਸੀਗਾ, ਇਸ ਕਰਕੇ ਪੀਂਦੇ ਸੀ, ਉੱਦਾਂ ਨਹੀਂ ਸੀ ਉਹ।
ਜੀ,
ਫਿਰ ਉਹ ਜਦੋਂ ਖਾੜੇ ਰੋਜ਼ ਲੱਗਦੇ ਸੀ, ਤਿੰਨ ਤਿੰਨ ਲੱਗਦੇ ਸੀ। ਤੁਸੀਂ ਆਮ ਗੱਲ ਕਰੋ, ਜਿਹੜੇ ਬੰਦੇ ਤਿੰਨ ਖਾੜੇ ਲੱਗਦੇ ਆ, ਹੁਣ ਮੈਂ ਆਪ ਬੁੱਕ ਕਰਾਇਆ ਇੱਕ, ਮੇਰੀ ਯਾਦ ਹੈ
ਇੱਕ ਦਿਨ ਦੇ। ਅੱਛਾ ਜੀ।
ਤਿੰਨ ਖਾੜੇ।
ਦੋ ਖਾੜੇ ਤਾਂ ਮੈਂ ਬੁੱਕ ਕਰਾਇਆ, ਇੱਕ ਖਾੜਾ ਪਹਿਲੇ ਹੀ ਬੁੱਕ ਸੀ ਹੁੰਦਾ।
ਪਰ ਤਿੰਨ ਟਾਈਮ ਦਾ ਮੈਨੇਜਮੈਂਟ ਕਿਵੇਂ?
ਉਹਦੀ ਮੈਂ ਗੱਲ ਦੱਸਦਾ ਜੀ, ਇੱਕ ਸੁਬਾਹ ਧਾਰਮਿਕ ਦਾ ਸੀਗਾ, ਇੱਕ ਵਿਆਹ ਦਾ ਸੀਗਾ, ਜਿਹੜਾ ਤੀਜਾ ਸੀਗਾ ਉਹ ਕਹਿੰਦਾ ਵੀ ਗੱਲ ਸੁਣੋ, ਐਂ ਕਰੋ ਵੀ ਮੈਂ ਤੁਹਾਡੇ ਵਿਆਹ ਵਾਲੇ ਦਿਨ ਤਾਂ ਲਾ ਨਹੀਂ ਸਕਦਾ, ਵੀ ਜਾਂ ਤਾਂ ਸ਼ਗਨ ਵਾਲੇ ਦਿਨ ਲਵਾ ਲਓ ਤੇ ਜਾਂ ਫਿਰ ਵਿਆਹ ਤੋਂ ਅਗਲੇ ਦਿਨ ਲਵਾ ਲਓ।
ਹਾਂਜੀ। ਠੀਕ ਹੈ ਜੀ।
ਉਹ ਕਹਿੰਦੇ ਮਾਣਕ ਆਇਆ ਨਹੀਂ ਵੀ ਅਸੀਂ ਤਾਂ ਜਿੱਦੇ ਸਾਡਾ ਵਿਆਹ ਕੇ ਆਵਾਂਗੇ ਨਾ ਉਦੋਂ ਹੀ ਰਾਤ ਨੂੰ ਲਾ ਦੀ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਕ ਤਾਂ ਮਾਰਨਿੰਗ ਲਾਇਆ ਕਿਸੇ ਦੇ ਪ੍ਰੋਗਰਾਮ ਤੇ, ਮੰਗਣੇ ਤੇ ਲਾਇਆ, ਉਹ ਤਾਂ ਮਾਰਨਿੰਗ 'ਚ ਸੈੱਟ ਹੋ ਗਿਆ।
ਸ਼ਾਮ ਨੂੰ।
ਜਿਹੜਾ ਵਿਆਹ ਵਾਲਾ ਜਿੱਦੇ ਆਨੰਦ ਕਾਰਜ ਉਹ ਤਾਂ ਦੁਪਹਿਰੇ ਲੱਗੂਗਾ, ਤੇ ਸ਼ਾਮ ਨੂੰ ਲਾਇਆ ਉਹਨਾਂ ਨੇ ਰਿਸੈਪਸ਼ਨ ਵਾਲਾ ਇੱਕ ਤਰ੍ਹਾਂ ਦਾ।
ਹੂੰ। ਹਾਂ।
ਪਰ ਤਿੰਨ ਖਾੜੇ ਤੇ ਪਹਿਲਾਂ ਆਉਣਾ ਤੇ ਫਿਰ ਜਾਣਾ, ਕਲਾਕਾਰ ਫਿਰ ਪੈਗ ਨਾ ਲਾਊਗਾ ਤਾਂ ਹੋਰ ਕੀ ਕਰੂਗਾ ਜਿਹੜਾ ਪੀਂਦਾ। ਇਹ ਗੱਲਾਂ ਕਰਕੇ ਵੀ ਮਾਣਕ ਸਾਹਿਬ ਥੋੜ੍ਹਾ ਜਿਹਾ ਕਰਦੇ ਸੀ। ਊਂ ਐ ਹੁੱਲੜਬਾਜ਼ੀ ਨਹੀਂ ਕਰਦੇ ਸੀ ਮਾਣਕ ਸਾਹਿਬ। ਤੇ ਮੇਰੇ ਕੋਲ ਕਈ ਵਾਰੀ ਆਉਂਦੀ ਪੈਗ ਪੁੱਗ ਲੱਗਿਆ ਹੁੰਦਾ, ਐ ਵਧੀਆ ਸਿਆਣੀ ਸਿਆਣੀ ਗੱਲਾਂ ਕਰਨੀਆਂ। ਮੈਂ ਕਈ ਵਾਰੀ ਦੇਖਿਆ ਮਾਣਕ ਸਾਹਿਬ ਤੋਂ ਉਦੋਂ ਵੀ ਵਧੀਆ ਲੱਗਦੇ ਸੀ ਦਾਰੂ ਪੈਗ ਪੁੱਗ ਲੱਗਿਆ ਹੁੰਦਾ, ਮਿੱਠੀਆਂ ਮਿੱਠੀਆਂ ਜਿਹੀ ਗੱਲਾਂ ਤੇ ਵਧੀਆ ਵਧੀਆ ਗੱਲਾਂ ਸੁਣਾਉਂਦੇ ਮੈਨੂੰ।